ਹਾਂਜੀ ਸਰ।
ਆਪਣੇ ਹਰ ਏਰੀਏ ਤੋਂ ਪ੍ਰਧਾਨਾਂ ਨੂੰ ਬੁਲਾ ਕੇ ਉਹਨਾਂ ਨੂੰ ਹੱਲਾਸ਼ੇਰੀ ਦੇਣੀ ਵੀ ਆ, ਉਹਨਾਂ ਨੂੰ ਜਿਹੜੇ ਉਹਨਾਂ ਨੂੰ ਆ ਰਹੀਆਂ ਮੁਸ਼ਕਲਾਂ, ਉਹਨਾਂ ਦੇ ਬਾਰੇ ਵੀ ਚਰਚਾ ਕਰਨੀ ਆ। ਜਿਹੜੇ ਬੰਦੇ ਆਪਣੇ ਇਲਾਕੇ ਦੇ ਮੋਹਤਬਰਾਂ ਨੂੰ ਜਾਂ ਇਲਾਕਾ ਨਿਵਾਸੀਆਂ ਨੂੰ ਸਹੀ ਤਰੀਕੇ ਨਾਲ ਡੀਲ ਕਰੇਗਾ, ਉਹੀ ਆਉਣ ਵਾਲੇ ਟਾਈਮ ਤੇ ਆਪਣੀ ਸਰਕਾਰ ਬਣਾਏਗਾ।
ਕਰਾ ਰਹੇ ਆ ਬੰਦੇ। ਤੇ ਨਾਲ ਮੈਂ ਆਏ ਸਾਰੇ ਸੱਜਣਾਂ ਦਾ ਧੰਨਵਾਦ ਕਰਦਾ ਤੇ ਜਿਹੜੇ ਆਪਣੇ ਸੀਨੀਅਰ ਲੀਡਰ ਆਏ ਨੇ ਦਿੱਲੀ ਤੋਂ ਤੇ ਆਪਣੇ ਪੰਜਾਬ ਦੇ ਪ੍ਰਧਾਨ ਮਾਲਵਿੰਦਰ ਬੈਨੀਪਾਲ ਜੀ, ਸੰਜੇ ਜੀ, ਸੰਜੇ ਝਾ ਜੀ ਸਾਡੇ ਆਫਿਸ ਇੰਚਾਰਜ, ਜਿਹੜੇ ਕਿ ਸਾਰਿਆਂ ਨੂੰ ਡਿਊਟੀਆਂ ਸੰਭਾਲਦੇ ਆ। ਸਾਰਾ ਆਪਾਂ ਇੱਥੇ ਬੈਠਣ ਦੇ ਵਿੱਚ ਸੰਜੇ ਝਾ ਜੀ ਦਾ ਬਹੁਤ ਵੱਡਾ ਯੋਗਦਾਨ ਆ, ਕਿਉਂਕਿ ਇਹਨਾਂ ਨੇ ਦਿੱਲੀ ਵੀ ਮੈਸੇਜ ਲਾਇਆ ਤੇ ਇੱਥੇ ਵਿਜੇ ਜੀ ਨੂੰ ਆਪਾਂ ਨੂੰ ਸਾਹਿਬ ਦੇ ਚੱਕਰ 'ਚ ਝਾੜੂ ਨੂੰ ਬਿਨਾਂ ਦੇਖੇ ਹੀ ਝਾੜੂ ਦਾ ਬਟਨ ਦੱਬਿਆ। ਤੇ ਹੁਣ ਤੁਸੀਂ ਦੇਖ ਲਓ ਨਾ, ਗੁਟਕਾ ਸਾਹਿਬ ਦੀ ਸਹੁੰ ਖਾ ਕੇ ਨਸ਼ਾ ਮੁਕਤ ਪੰਜਾਬ ਦੀ ਜਗ੍ਹਾ ਤੇ ਜਿੱਥੇ ਨਹੀਂ ਵੀ ਨਸ਼ਾ ਵਿਕਦਾ ਸੀ, ਉੱਥੇ ਵੀ ਵਿਕਣੇ ਲਾਤਾ। ਤੁਸੀਂ ਦੇਖਦੇ ਕਿ ਇਹਨਾਂ ਦੇ ਲੀਡਰ ਹੀ ਬਾਅਦ ਚੋਂ ਪਿੱਛੋਂ ਨਿਕਲਦੇ ਕਿ ਇਹਨਾਂ ਲੀਡਰ ਹੀ ਨਸ਼ਾ ਚਲਾ ਰਹੇ ਆ। ਪਰ ਜਿਹੜੀ ਸਾਡੀ ਪਾਰਟੀ ਆ, ਤੁਸੀਂ ਦੇਖ ਸਕਦੇ ਬਿਹਾਰ ਦੇ ਵਿੱਚ ਇਦਾਂ ਦਾ ਕੋਈ ਸਿਸਟਮ ਨਹੀਂ ਹੈਗਾ ਨਸ਼ੇ ਦਾ, ਕਿ ਉੱਥੇ ਸ਼ਰਾਬ ਤੱਕ ਵੀ ਬੰਦ ਆ। ਤੇ ਜੇ ਸਾਡੀ ਪਾਰਟੀ ਨੂੰ ਮੌਕਾ ਮਿਲੂਗਾ, ਅਸੀਂ ਇਹ ਤਾਂ ਨਹੀਂ ਕਹਿੰਦੇ ਕਿ ਅਸੀਂ ਇੱਕ ਦਿਨ 'ਚ ਕਰ ਦਾਂਗੇ ਜਾਂ ਮਹੀਨੇ 'ਚ ਕਰ ਦਾਂਗੇ, ਪਰ ਸਾਡੀ ਪਾਰਟੀ ਦਾ ਪੂਰਾ ਯੋਗਦਾਨ ਹੋਊਗਾ ਜਲਦੀ ਤੋਂ ਜਲਦੀ ਨਸ਼ਾ ਖਤਮ ਕਰਨ ਦਾ ਪੰਜਾਬ ਦੇ ਵਿੱਚ, ਕਿਉਂਕਿ ਐਡੀ ਐਡੀਆਂ ਪਾਰਟੀਆਂ ਨੇ ਜੋ ਕੁਝ ਕਰ ਚੁੱਕੇ ਆ ਹੁਣ ਤੱਕ, ਨਸ਼ੇ ਦਾ ਬਿਜ਼ਨਸ ਕਾਰੋਬਾਰ ਚੱਲ ਰਿਹਾ, ਕਿਉਂਕਿ ਇਹ ਕੋਈ ਸ਼ਕਤੀ ਤਾਂ ਹੈ ਨਹੀਂ ਸਾਡੀ ਪਾਰਟੀ, ਉਹ ਵੀ ਆਂਦੇ ਸਾਰ ਹੀ ਕਿੱਦਾਂ ਪੁਰਾਣੇ ਆਪਣੇ ਚੱਲਦਾ ਸੀ ਸਿਸਟਮ, ਉਹ ਤਾਂ ਨਹੀਂ।
शर्मा जी को मैं हार्दिक धन्यवाद देता हूं कि बहुत ही कम समय में कार्यालय के उद्घाटन का कार्यक्रम रखा गया, क्योंकि मैं कुछ काम से दिल्ली आया हुआ था और परसों दिन हमारी बात हुई हमारे जनता दल यूनाइटेड के आदरणीय प्रदेश अध्यक्ष और बड़े भाई श्री मालविंदर सिंह जी से कि जब दिल्ली है तो एक पंजाब में भी एक दौरा का कार्यक्रम छोटा सा रखा जाए, क्योंकि पिछले करीबन 5 महीना पहले हम लुधियाने में आए थे, जो कार्यक्रम हुआ था और बड़ा कार्यक्रम हुआ था। और बीच में आप सभी जानते हैं कि बिहार का चुनाव है नवंबर के महीने में, और पूरी पार्टी का फोकस इस चुनाव में है। और चुनाव के बाद हम लोग का पूरा फोकस पंजाब पे होगा। और कम समय में इन्होंने बहुत अच्छी तैयारी की, इसके लिए हम इनको धन्यवाद देते हैं। और आज यहाँ मंच पर उपस्थित हमारे पंजाब के प्रदेश अध्यक्ष बेनीपाल साहब, लुधियाना से आए हुए हमारे राहुल जी।
ਮਾਲਵਿੰਦਰ ਬੈਨੀਪਾਲ ਜੀ, ਉਹਨਾਂ ਦਾ ਵੀ ਸਨਮਾਨ ਜਿਹੜਾ ਵਾ।
ਬਲ ਸਿੰਘ ਜੀ, ਅੱਗੇ ਜਾਓ।
ਵਾਰਡ ਪ੍ਰਧਾਨ।
ਚਲੋ ਜੀ।
ਸੋਨੀਆ ਜੀ। ਸੁਸ਼ਮਾ ਜੀ।
बाद में, अभी पहले।
ਦੋ ਦੋ ਬਾਈਟਾਂ ਕਰ ਲਾਂਗੇ ਨਾ। ਹੌਸਲਾ ਕਰ ਲੇਗਾ ਯਾਰ ਤੂੰ।
ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਜਿਨ੍ਹਾਂ ਨੂੰ ਹਿੰਦ ਦੀ ਚਾਦਰ ਵੀ ਕਿਹਾ ਜਾਂਦਾ ਵਾ, ਤੇ ਜੇ ਉਹਦੇ ਤੋਂ ਵੱਡਾ ਸ਼ਬਦ ਕਰਨਾ ਹੋਵੇ ਤੇ ਉਹ ਪੂਰੀ ਮਨੁੱਖਤਾ ਦੀ ਚਾਦਰ ਸੀ, ਕਿਉਂਕਿ ਔਰੰਗਜ਼ੇਬ ਕਿਸੇ ਇੱਕ ਸਟੇਟ ਦਾ ਜੰਜੂ ਨਹੀਂ ਸੀ ਲਾਹੁੰਦਾ। ਉਹਨੇ ਇੱਕ ਤਹੱਈਆ ਕਰ ਲਿਆ ਸੀ ਕਿ ਜਿੱਥੇ ਵੀ ਕੋਈ ਹਿੰਦੂ ਦਿਖਦਾ, ਮੈਂ ਉਹਦੀ ਬੋਦੀ ਕੱਟ ਦੇਣੀ, ਜੰਜੂ ਲਾਹ ਦੇਣਾ ਵਾ। ਤੇ ਫਿਰ ਉਹਨੇ ਨਿਸ਼ਾਨਾ ਬਣਾ ਲਿਆ ਕਿ ਹਿੰਦੂ ਧਰਮ ਦਾ ਜਿਹੜਾ ਮੇਨ ਜੜ੍ਹ ਆ ਉਹ ਕਿੱਥੇ। ਉਹਨੇ ਦੇਖਿਆ ਕਿ ਕਸ਼ਮੀਰ ਦੇ ਪੰਡਤ ਜਿਹੜੇ ਆ ਉਹ ਵਿਦਵਾਨ ਵਾ, ਉਹ ਸਿੱਖਿਆ ਦਿੰਦੇ ਆ, ਹਿੰਦੂਆਂ ਨੂੰ ਤਗੜਾ ਕਰਦੇ ਆ, ਮਜ਼ਬੂਤ ਕਰਦੇ ਆ। ਕਿਉਂਕਿ ਮੈਂ ਕਿਸੇ ਧਰਮ ਤੇ ਕਿੰਤੂ ਨਹੀਂ ਕਰਦਾ, ਕਈ ਵਾਰ ਸਾਡੀਆਂ ਜਿਹੜੀਆਂ ਅੰਦਰੂਨੀ ਭਾਵਨਾ ਹੁੰਦੀਆਂ ਉਹ ਕਮਜ਼ੋਰ ਹੁੰਦੀਆਂ ਤੇ ਦੁਸ਼ਮਣ ਤਗੜਾ ਹੁੰਦਾ ਵਾ। ਜਦੋਂ ਤੁਸੀਂ ਆਪਣੀਆਂ ਭਾਵਨਾ ਤਗੜੀਆਂ ਕਰ ਲੈਂਦੇ ਜੇ, ਦੁਸ਼ਮਣ ਕਮਜ਼ੋਰ ਪੈ ਜਾਂਦਾ ਵਾ। ਫਿਰ ਜਦੋਂ ਮੈਂ ਸੁਣ ਰਿਹਾ ਸੀ ਕਿ ਸਾਰੇ ਕਸ਼ਮੀਰੀ ਪੰਡਤ ਸ਼ਿਵਜੀ ਮਹਾਰਾਜ ਦੇ ਸਥਾਨ ਤੇ ਗਏ ਤੇ ਉੱਥੇ ਜਾ ਕੇ ਉਹਨਾਂ ਨੇ ਫਰਿਆਦ ਵੀ ਕੀਤੀ, ਪਰ ਜਿੱਦਾਂ ਕਹਿੰਦੇ ਜਿਸ ਨੂੰ ਸੇਵਾ ਮਿਲਣੀ ਹੁੰਦੀ ਉਸ ਨੂੰ ਹੀ ਮਿਲਦੀ ਹੈ। ਮੈਂ 2 ਮਿੰਟ ਵੱਧ ਲੈ ਜਾਣੇ ਕਿਉਂਕਿ ਆਪਾਂ ਕੋਈ ਸਿਆਸੀ ਨਹੀਂ ਬੋਲ ਰਹੇ, ਅਸੀਂ ਧਾਰਮਿਕ ਵਿਸ਼ੇ ਤੇ ਬੋਲ ਰਹੇ ਹਾਂ। ਔਰ ਸਰਬ ਸੰਮੇਲਨ ਹੋਣਾ ਵਾ, ਇਹ ਸਾਂਝੀ ਵਾਰਤਾ ਨੂੰ ਉਪਦੇਸ਼ ਦੇਣਾ ਵਾ। ਅਸੀਂ ਜਿਹੜੇ ਭਾਈਚਾਰੇ ਦੇ ਵਿੱਚ ਰਾਜਨੀਤਿਕ ਲੋਕਾਂ ਨੇ ਦੋ ਫਾੜ ਕੀਤੇ ਹੋਏ ਆ, ਧਰਮਾਂ ਨੂੰ ਵੰਡਿਆ ਹੋਇਆ ਵਾ, ਤੇ ਨਾਲ ਦੀ ਨਾਲ ਪਾਰਟੀ ਵੱਲੋਂ ਇੱਕ ਵੱਡਾ ਉਪਰਾਲਾ ਵਾ ਕਿ ਅਸੀਂ ਸਾਰਿਆਂ ਨੂੰ ਇਕਮੁੱਠ ਕਰਨਾ ਚਾਹੁੰਦੇ ਹਾਂ।
ਗੱਲ ਕੱਲੀ ਪੰਜਾਬ ਦੀ ਨਹੀਂ ਗੀ, ਗੱਲ ਇਨਸਾਨੀਅਤ ਤੇ ਦੇਸ਼ ਦੀ ਆ, ਕਿਉਂਕਿ ਇਸ ਦੇਸ਼ ਦੀ ਖਾਤਰ ਜੇ ਆਪਾਂ ਹਿੰਦ ਦੀ ਚਾਦਰ ਕਹਿੰਦੇ ਆ ਗੁਰੂ ਤੇਗ ਬਹਾਦਰ ਸਾਹਿਬ ਨੂੰ, ਤੇ ਉਹਨਾਂ ਨੇ ਇਸ ਦੇਸ਼ ਦੀ ਖਾਤਰ ਆਪਣਾ ਬਲੀਦਾਨ ਦਿੱਤਾ ਵਾ। ਤੇ ਅੱਜ ਜੇ ਕੋਈ ਇਹ ਦੇਸ਼ ਵੱਲ ਮੈਲੀ ਅੱਖ ਕਰਕੇ ਦੇਖਦਾ ਤੇ ਫਿਰ ਅਸੀਂ ਕਿੱਦਾਂ ਚੁੱਪ ਰਹਿ ਲਵਾਂਗੇ? ਕਿਉਂਕਿ ਇਹ ਲੜਾਈ ਸਮਾਜ ਦੀ ਅਸੀਂ ਲੜਨੀ ਆ, ਕਿਉਂਕਿ ਅੱਜ ਵੀ ਸਟੇਟਾਂ ਦੇ ਵਿੱਚ, ਪੰਜਾਬ ਦੇ ਵਿੱਚ ਵੀ ਔਰੰਗਜ਼ੇਬ ਪੈਦਾ ਹੋਏ ਨੇ। ਕਿਉਂਕਿ ਤੁਸੀਂ ਸਾਰੇ ਜਾਣਦੇ ਜੋ, ਮੈਂ ਕਿਸੇ ਅਨੰਦਪੁਰ ਸਾਹਿਬ ਆ ਕੇ ਜਿਹੜੀ ਆ ਯਾਤਰਾ ਸੰਪੂਰਨ ਹੋਣੀ ਆ, ਅਸੀਂ ਉਹਦੇ ਵਿੱਚ ਵੀ ਰਲ ਮਿਲ ਕੇ ਜੋ ਕਰਨਾ ਵਾ, ਸਾਰਿਆਂ ਨੇ ਸਹਿਯੋਗ ਦੇਣਾ ਵਾ, ਕਿਉਂਕਿ ਧਰਮਾਂ ਤੋਂ ਉੱਪਰ ਉੱਠ ਕੇ ਗੱਲ ਕਰਨੀ ਪਊਗੀ, ਕਿਉਂਕਿ ਅੱਜ ਇਨਸਾਨੀਅਤ ਜਿਹੜੀ ਆ ਉਹਦੀ ਲੋੜ ਆ। ਧਰਮਾਂ ਦੇ ਪਵਾੜੇ ਪਾਉਣ ਵਾਲੇ ਬਹੁਤ ਮਿਲ ਜਾਣਗੇ, ਲੇਕਿਨ ਧਰਮਾਂ ਨੂੰ ਇਕੱਠਿਆਂ ਕਰਨ ਵਾਲੇ ਬਹੁਤ ਘੱਟ ਲੀਡਰ ਮਿਲਦੇ ਨੇ। ਅਸੀਂ ਆਉਣ ਵਾਲੀ ਨੌਜਵਾਨੀ ਨੂੰ, ਆਉਣ ਵਾਲੇ ਲੀਡਰਾਂ ਨੂੰ ਧਰਮਾਂ ਨੂੰ ਇਕੱਠਿਆਂ ਕਰਨ ਦੇ, ਦੇਸ਼ ਨੂੰ ਇਕਜੁੱਟ ਕਰਨ ਦੇ ਔਰ ਇਨਸਾਨੀਅਤ ਨੂੰ ਜਿੰਦਾ ਰੱਖਣ ਦੇ ਮਿਸਾਲ ਪੈਦਾ ਕਰਨੀ ਆ। ਇੰਨੀਆਂ ਹੀ ਮੈਂ ਸ਼ਬਦ ਉਚਾਰਨ ਕਰਦਾ ਵਾਂ ਤੇ ਫਿਰ ਤੋਂ ਮੈਂ ਸਾਰਿਆਂ ਦਾ, ਪ੍ਰਧਾਨ ਸਾਹਿਬ ਜੀ ਦਾ, ਪ੍ਰਭਾਰੀ ਸਾਹਿਬ ਜੀ ਦਾ ਧੰਨਵਾਦ ਕਰਦਾ।
30 ਤਰੀਕ ਦੀ, ਸੌਰੀ, 31 ਅਗਸਤ ਨੂੰ ਜਿਹੜੀ ਯਾਤਰਾ ਦਾ ਆਯੋਜਨ ਕੀਤਾ ਗਿਆ, ਮੈਂ ਉਹਦੇ ਬਾਰੇ ਤੁਹਾਨੂੰ ਥੋੜ੍ਹਾ ਜਿਹਾ ਵਿਸਤਾਰ 'ਚ ਦੱਸਦਾ। ਨੌਵੇਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ, ਉਹਨਾਂ ਦਾ ਸ਼ਹੀਦੀ ਦਿਹਾੜਾ ਹੈ। ਆਹ ਸਾਲ 350 ਸਾਲ ਹੋ ਗਏ ਉਹਨਾਂ ਦੀ ਸ਼ਹੀਦੀ ਨੂੰ। ਤੇ ਗੁਰੂ ਮਹਾਰਾਜ ਦਾ ਇੱਥੇ ਬਾਬਾ ਬਕਾਲਾ ਸਾਹਿਬ ਨਾਲ ਹੀ ਆਪਣੇ, ਤੇ ਸਾਰਿਆਂ ਨੂੰ ਪਤਾ ਹੋਣਾ, ਇੱਥੇ ਉਹਨਾਂ ਨੇ ਉਹ ਵੀ ਤਪ ਵੀ ਕੀਤਾ। ਤੇ ਪਟਨਾ ਸਾਹਿਬ ਦਸਵੇਂ ਪਾਤਸ਼ਾਹੀ ਦਾ ਜਨਮ ਸਥਾਨ ਹੈਗਾ। ਤੇ ਸ਼ਾਇਦ ਸਾਰਿਆਂ ਨੂੰ ਪਤਾ ਹੋਣਾ ਕਿ ਜਦੋਂ ਦਸਵੇਂ ਪਾਤਸ਼ਾਹੀ ਦੀ ਪੈਦਾਇਸ਼ੀ ਹੋਈ ਤਾਂ ਉਹ ਪਟਨਾ ਸਾਹਿਬ ਦੀ ਧਰਤੀ ਸੀਗੇ। ਉਸ ਟਾਈਮ ਨੌਵੇਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਜੀ ਯਾਤਰਾ ਤੇ ਅਸਾਮ ਗਏ ਹੋਏ ਸੀ। ਤੇ ਜਦ ਉਹ ਪੈਦਾ ਹੋਏ ਨੇ ਤੇ ਨੌਵੇਂ ਪਾਤਸ਼ਾਹੀ ਉੱਥੇ ਨਹੀਂ ਸੀ। ਤੇ ਉਸ ਤੋਂ ਕੁਝ ਮਹੀਨਿਆਂ ਬਾਅਦ ਜਦ ਵਾਪਸ ਆਏ ਆ, ਉਹਨਾਂ ਦਾ ਪਹਿਲੀ ਵਾਰ ਨੌਵੇਂ ਪਾਤਸ਼ਾਹੀ ਤੇ ਦਸਵੇਂ ਪਾਤਸ਼ਾਹੀ ਦਾ ਮਿਲਾਪ ਉੱਥੇ ਪਟਨਾ ਸਾਹਿਬ ਹੁੰਦਾ ਹੈਗਾ। ਉੱਥੇ ਜਗ੍ਹਾ ਹੈ ਗੁਰੂ ਕਾ ਬਾਗ, ਪਟਨਾ ਸਾਹਿਬ ਗੁਰਦੁਆਰਾ ਸਾਹਿਬ ਦੇ ਜਮਾਂ ਨਾਲ ਹੈ, ਉੱਥੇ ਗੁਰਦੁਆਰਾ ਸਾਹਿਬ ਵੀ ਬਣਿਆ ਹੈ, ਗੁਰੂ ਕੇ ਬਾਗ। ਤੇ ਇਹ ਯਾਤਰਾ ਦਾ ਜਿਹੜਾ ਯਾਤਰਾ ਇੱਥੋਂ ਸ਼ੁਰੂ ਕਰੀ ਜਾਊਗੀ, ਉਹ ਗੁਰੂ ਕੇ ਬਾਗ ਤੋਂ ਕੀਤੀ ਜਾਏਗੀ। ਤੇ ਪਹਿਲੀ ਵਾਰ ਮਿਲਾਪ ਦੋਨੋਂ ਪਾਤਸ਼ਾਹੀਆਂ ਦਾ ਗੁਰੂ ਕਾ ਬਾਗ 'ਚ ਹੁੰਦਾ ਹੈਗਾ ਪਟਨਾ ਸਾਹਿਬ। ਤੇ ਅਖੀਰਲੀ ਵਾਰ ਜਦੋਂ ਦੋਨੋਂ ਮਿਲਦੇ ਨੇ ਆਪਣੇ ਨੌਵੇਂ ਪਾਤਸ਼ਾਹੀ ਤੇ ਦਸਵੇਂ ਪਾਤਸ਼ਾਹੀ, ਉਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਿਲਦੇ ਨੇ। ਤੇ ਉਸ ਤੋਂ ਬਾਅਦ ਨੌਵੇਂ ਪਾਤਸ਼ਾਹੀ ਆਪਣਾ ਦਿੱਲੀ ਚਲੇ ਜਾਂਦੇ ਨੇ, ਜਿੱਥੇ ਉਹਨਾਂ ਦਾ ਆਪਾਂ ਸਾਰਿਆਂ ਨੂੰ ਪਤਾ ਹੈ, ਸ਼ਹਾਦਤ ਹੁੰਦੀ ਹੈ, ਤੇ ਉਹ ਸੀ ਅਨੰਦਪੁਰ ਸਾਹਿਬ। ਸੋ ਆਹ ਜਿਹੜੀ ਯਾਤਰਾ ਹੈ, ਪਹਿਲੇ ਮਿਲਾਪ ਦੇ ਸਥਾਨ ਤੋਂ ਲੈ ਕੇ ਵਿਛੋੜੇ ਦੇ ਸਥਾਨ ਤਾਈਂ, ਪਟਨਾ ਸਾਹਿਬ ਤੋਂ ਲੈ ਕੇ ਅਨੰਦਪੁਰ ਸਾਹਿਬ ਤੇ। ਤੇ ਤੁਸੀਂ ਯਾਤਰਾ ਮੰਨ ਲਓ, ਆਪਾਂ ਕਹਿੰਦੇ ਗੁਰੂ ਸਾਹਿਬ ਹੀ ਸਮਝੋ ਆਉਣਗੇ, ਕਿਉਂਕਿ ਉਹ ਤਿੰਨ ਸਟੇਟ, ਤਿੰਨ ਚਾਰ, ਮਤਲਬ ਟੋਟਲ ਸੱਤ ਸਟੇਟਾਂ 'ਚ ਹੋ ਕੇ ਆਊਗੀ। ਉੱਥੋਂ ਦੀ ਪਟਨਾ ਸਾਹਿਬ ਤੋਂ ਝਾਰਖੰਡ, ਵੈਸਟ ਬੰਗਾਲ, ਵੈਸਟ ਬੰਗਾਲ ਤੋਂ ਬਾਅਦ ਉੱਤਰ ਪ੍ਰਦੇਸ਼, ਹਰਿਆਣਾ, ਦਿੱਲੀ, ਜਿੱਥੇ ਆਪਣਾ ਸੀਸਗੰਜ ਗੁਰਦੁਆਰਾ ਸਾਹਿਬ, ਉਸ ਤੋਂ ਬਾਅਦ ਆਪਣੇ ਪੰਜਾਬ 'ਚ ਤਿੰਨੋਂ ਤਖਤਾਂ ਤੇ ਹੁੰਦੇ ਹੋਏ ਅਖੀਰ 'ਚ ਸਮਾਪਤੀ ਉੱਥੇ ਅਨੰਦਪੁਰ ਸਾਹਿਬ ਹੋਣੀ ਹੈਗੀ। ਤੇ ਅਨੰਦਪੁਰ ਸਾਹਿਬ ਤਾਂ ਬਹੁਤ ਪਵਿੱਤਰ ਧਰਤੀ ਹੈ ਨੌਵੇਂ ਪਾਤਸ਼ਾਹੀ ਦੀ। ਮਤਲਬ ਅਨੰਦਪੁਰ ਸਾਹਿਬ ਸਥਾਪਿਤ ਨੌਵੇਂ ਪਾਤਸ਼ਾਹੀ ਦਾ ਕੀਤਾ ਹੋਇਆ ਥਾਂ ਹੈਗਾ।
विजय शर्मा जी के संयोजन में, और उसमें हमारे पार्टी के प्रदेश अध्यक्ष मालविंदर सिंह जी उपस्थित हुए और ख़ासकर अमृतसर में किस तरह से हम लोग संगठन को मजबूत करें, उन विषयों पे हम लोग चर्चा किए। बहुत सारे लोगों ने आज पार्टी ज्वाइन भी किया और जिला अध्यक्ष की भी नियुक्ति हुई, महिला अध्यक्षा की भी नियुक्ति हुई और हमारे जो पार्टी के राष्ट्रीय अध्यक्ष हैं माननीय मुख्यमंत्री श्री नीतीश कुमार जी, उनके विचारों को लेकर पूरे पंजाब के हर एक गांव में इस पार्टी को ले जाना है, उसके लिए सबने संकल्प लिया। और ख़ासकर वहाँ पे जो माननीय मुख्यमंत्री जी जो काम कर रहे हैं किसानों के लिए, छात्रों के लिए, नौजवानों के लिए, मजदूरों के लिए और ख़ासकर पत्रकारों के लिए भी, जो उन्होंने घोषणा की है, आप लोगों ने अभी देखा होगा समाचार में। और ख़ासकर जो हमारे वृद्धा पेंशन हो, दिव्यांग लोगों की हो, और जो पहले बिहार में 400 रुपये दिए जाते थे, आज वहाँ पे 1100 रुपये प्रति महीना दिया जा रहा है। तो हम लोग जो बिहार में काम हो रहा है, उसी के बदौलत हम लोग आगे पंजाब में भी, पंजाब को हम लोग चाहते हैं सजाने का, संवारने का, और उसके लिए संगठन के विस्तार के लिए भी आज बैठक हुई है। और ख़ासकर जो यात्रा है 31 अगस्त को, जो पटना साहिब से निकलेगी, उसमें भी हमारे जितने भी पार्टी के जुड़े लोग हैं, वो भी अग्रणी भूमिका में रहे, उस पर भी विस्तार पूर्वक चर्चा हुई है। और हम लोग आगामी जो 2027 का जो चुनाव होगा, उसमें जनता दल यूनाइटेड सारी सीटों पे चुनाव लड़ेगी, उसकी भी आज रणनीति की चर्चा हुई है। और उसके लिए हम लोग संगठन को विस्तार करें, उस पर हम लोगों ने विस्तार पूर्वक अपनी बातों को रखा है। बहुत बहुत धन्यवाद।